ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ ਇਸ ਸੌਣ ਦੇ ਮਹੀਨੇ ਵਿੱਚ ਇੱਕ ਕੁਰੀਤੀ ਹੁੰਦੀ ਹੈ ਪਿੰਡਾਂ ਵਿੱਚ ਕੁਰੀਤੀ ਸੌਣ ਦੇ ਮਹੀਨੇ 'ਚ ਮੇਰਾ ਖਿਆਲ ਅਜਨੀਆਂ ਤੀਆਂ ਲੱਗਦੀਆਂ ਹਨ ਤੀਆਂ ਸੌਣ ਦੇ ਮਹੀਨੇ 'ਚ ਹੀ ਲੱਗਦੀਆਂ ਹਨ ਸੌਣ ਦੇ ਮਹੀਨੇ ਐਸਵਾਰ ਵਾਲੇ ਦਿਨ ਤਾਂ ਆਮ ਤੌਰ ਤੇ ਤੀਆਂ ਪਹਿਣਾ ਵਿਆਹੀਆਂ ਵੀ ਪੇਕੇ ਕਰੀਆਂ ਖਿਆ ਜਾਂਦੀਆਂ ਨੇ ਉਹ ਫਿਰ ਬਾਹਰ ਚਲੀਆਂ ਜਾਂਦੀਆਂ ਨੇ ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗੱਲਾਂ ਉਹਨਾਂ ਨੂੰ ਖੇਤੇ ਹੋਣ ਇੱਕ-ਦੂਜੀ ਨੂੰ ਜਾ ਕੇ ਸੁਣਾਉਂਦੀਆਂ ਨੇ ਉੱਥੇ ਨੱਚਦੀਆਂ ਤੇ ਤੱਪਦੀਆਂ ਤੇ ਪ੍ਰੀਤੀਆਂ ਕਰਦੀਆਂ ਹਨ ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਖਣ ਕਿ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਨੱਚੀ ਐ ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਨੱਚੀ ਐ ਉਹ ਕਿਹੜੀ ਵੀ ਸ਼ਰਮੀਆਂ ਜਿਹੜੀ ਉੱਥੇ ਤੀਆਂ ਦੇ ਵਿੱਚ ਨਹੀਂ ਹੁੰਦੀ ਇਹ ਸ਼ੁਰੂ ਕਿੱਥੋਂ ਹੋਈ ਭਲਾ ਵਿਚਾਰ ਕਰਨੀ ਚਾਹੀਦੀ ਹਰ ਇੱਕ ਗੱਲ ਦੀ ਇਹ ਤੀਆਂ ਚਲੀਆਂ ਕਿੱਥੋਂ ਤੀਆਂ ਨਾਮ ਔਰਤਾਂ ਦਾ ਐ ਇਹ ਮਾਲਵੇ ਦੀ ਬੋਲੀ ਐ ਤੀ ਇਸਤਰੀ ਨੂੰ ਕਹਿੰਦੇ ਗੁਰੂ ਕੀ ਬਾਣੀ ਵਿੱਚ ਨਹੀਂ ਤੀ ਇਸਤਰੀ ਦਾ ਨਾਂ ਨਹੀਂ ਐ ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ ਲਾਹੌਰ ਜ਼ਿਲ੍ਹੇ ਵੱਚ ਵੱਲ ਸਾਵੇਂ ਕਹਿੰਦੇ ਹਨ ਸਾਵੇਂ ਉਹ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਸਨ ਮੁਸਲਮਾਨਾਂ ਨੇ ਮੁਸਲਮਾਨਾਂ ਦਾ ਜਰੂਰ ਸੀ ਉਸ ਮੌਕੇ ਤੇ ਉਹਨਾਂ ਨੇ ਸੌਂਦੇ ਮਹੀਨੇ ਵਿੱਚ ਆਉਣਾ ਐਤਵਾਰ ਦਾ ਦਿਨ ਮਿੱਥਿਆ ਹੋਣਾ ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ ਜਿਹੜੇ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨਾਂ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਹੈ। ਔਰ ਉਹਨੂੰ ਬਾਹਰ ਕੱਢ ਕੇ ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਹੈ। ਬਾਹਰ ਕੱਢ ਕੇ ਉਹਨਾਂ ਸਾਰਿਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚੁਫੇਰੇ ਖੜੇ ਹੋ ਜਾਂਦੇ। ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਲੰਗੀਆਂ ਕਰਕੇ ਨਚਾਉਣਾ। ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬੰਨ ਕੇ ਤੇ ਆਪਣੀ ਬੇਗਮ ਬਣਾਉਣਾ। ਇਹ ਬਿਸ਼ਰਮੀ ਦਾ ਕਾਰਨ ਸੀ ਬੜਾ ਪਾਰੀ। ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਪਾਰੀ ਉਦੋਂ ਇਹ ੀਆਂ ਲਗੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ ਇਹ ਕ੍ਰਿਤੀ ਗੁਰਮੁਖ ਪਿਆਰਿਆਂ ਨੇ ਤੇ ਜੋਰ ਲਾ ਕੇ ਹਟਾ ਲਈ ਹੈ ਬੋਖ ਨਗਰਾਂ ਵਿੱਚੋਂ हट ਚੁੱਕੀ ਹੈ ਮਹਾਂਪੁਰਖ ਬੜਾ ਦ੍ਰਿੜਖੰਡ ਵਾਲੇ ਦੇ ਬਾਰੇ ਪ੍ਰਚਾਰ ਕਰਿਆ ਕਰਦੇ ਅੱਜ ਦੇ ਦਿਨ ਸਾਵਣ ਦੇ ਮਹੀਨੇ ਦਾਸਮੇਂ ਕਿਤੇ ਆਈ ਹੈ ਇਸ ਵਾਸਤੇ ਜਿਹੜੀਆਂ ੀਆਂ ਪੈਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਕਾਇੀਦੀ ਹੈ ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ੀਆਂ ਵਿੱਚ ਬਾਹਰ ਜਾ ਕੇ ਨੱਚਣ ਟੱਪਣਾ ਤੇ ਜਿਨ੍ਹਾਂ ਨੇ ਖਿਆਲ ਕਰਨਾ ਅਸੀਂ ਆਪਣੇ ਭਰਾਵਾਂ ਨੂੰ ਨੱਚ-ਨੱਚ ਕੇ ਵਿਖਾਉਣਾ ਹੈ ਕਿ ਅਸੀਂ ਇਹ ਜਿਵੇਂ ਵੇਸਵਾਲ ਨੱਚਦੀਆਂ ਨੇ ਤੇ ਜਿਵੇਂ ਐਕਟ੍ਰੀਸਾਂ ਨੱਚ-ਨੱਚਦੀਆਂ ਨੇ ਉਹਦੀਆਂ ਨਾਚੀਆਂ ਅਸੀਂ ਵੀ ਬਣਨਾ ਅਸੀਂ ਇਹ ਵਿੱਚ ਕੋਈ ਨਹੀਂ ਰੱਖਣੀ ਉਹ ਉਹਨਾਂ ਦੀ ਮਰਜ਼ੀ ਰਹੀ ਇਹਦੋਂ ਵੱਧ ਕਹਿਣ ਦੀ ਮੈਂ ਜ਼ਰੂਰਤ ਨਹੀਂ ਸਮਝਦਾ ਇਹ ਤੀਆਂ ਬਿਲਕੁਲ ਮਨਮਤ ਹੈ ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ ਤੋਂ ਸੌਂਡ ਦੇ ਮਹੀਨੇ ਦੇ ਵਿੱਚ ਜਿਹੜੀਆਂ ਸਖੀਆਂ ਆਪਣੀ ਪਤੀ ਦੀ ਸੇਵਾ ਵਿੱਚ ਰਹਿੰਦੀਆਂ ਹਨ ਤੋਂ ਉਹਨਾਂ ਨੂੰ ਬੜਾ ਭਾਰੀ ਸੁਹਾਗ ਸੁਹਾਗ ਤੇ ਆਨੰਦ ਪ੍ਰਾਪਤ ਹੁੰਦਾ ਹੈ ਇਹ ਰੂਪਕ ਅਲੰਕਾਰ ਬਣਾ ਕੇ ਮਹਾਰਾਜ ਸਾਹਿਬ ਜੀ ਸੌਣ ਦੇ ਮਹੀਨੇ ਵਿੱਚ ਕਿਰਪਾ ਕਰਕੇ ਪਵਿੱਤਰ ਉਪਦੇਸ਼ ਆਪ ਬਖਸ਼ ਰਹਨ